ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ ਤੋਂ ਜਸਮੀਤ ਸਿੰਘ ਭਾਟੀਆ ਜੀ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Hello everyone.
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਜਰਮਨ ਐਜੂਕੇਸ਼ਨ ਨੂੰ ਲੈ ਕੇ ਅੱਜਕੱਲ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ। ਹੁਣ ਗੱਲ ਆ ਗਈ ਜਰਮਨ ਦੀ Public University ਦੀ। ਸੋ ਜਰਮਨ Public University ਬਾਰੇ ਅ, ਕਾਫੀ ਜ਼ਿਆਦਾ ਅਹਿਮ ਗੱਲਾਂ ਨੇ ਅ, ਜਿਹੜੀਆਂ ਸਾਡੇ ਸਟੂਡੈਂਟਸ ਨੂੰ ਹਜੇ ਤੱਕ ਨਹੀਂ ਪਤਾ। ਸੋ ਕਿਉਂਕਿ University ਦੀ ਸਿਲੈਕਸ਼ਨ ਜਰਮਨ ਦੇ ਵਿੱਚ ਬਹੁਤ ਔਖੀ ਆ ਵਿਦਿਆਰਥੀਆਂ ਦੇ ਲਈ, ਮੈਨੂੰ ਤੁਸੀਂ ਅੱਜ ਇਹ ਦੱਸੋ ਕਿ ਜਰਮਨ Public University ਦੇ ਵਿੱਚ ਕੀ ਸਾਡੇ Indian ਸਟੂਡੈਂਟਸ ਦਾ, ਪੰਜਾਬੀ ਸਟੂਡੈਂਟਸ ਦਾ ਬੈਨੀਫਿਟ ਹੋ ਸਕਦਾ?
ਸੀ ਦੇਖੋ, Germany 'ਚ ਜਿਹੜੀਆਂ Public Universities ਹੈ, ਸੋ ਕਾਫੀ ਸਾਰੀਆਂ University ਤਾਂ ਇਦਾਂ ਦੀਆਂ ਜਿਹੜੀਆਂ ਕਿ ਜਰਮਨ ਲੈਂਗੁਏਜ 'ਚ ਹੀ ਐਡਮਿਸ਼ਨ ਦਿੰਦੀਆਂ, ਬਟ ਕੁਝ Universities ਇਦਾਂ ਦੀਆਂ ਜਿਹੜੀਆਂ ਇੰਗਲਿਸ਼ ਲੈਂਗੁਏਜ 'ਚ ਵੀ ਤੁਹਾਨੂੰ ਪੜ੍ਹਾ ਰਹੀਆਂ ਨੇ। ਸੋ ਜਰਮਨ Universities ਦੇ ਵਿੱਚ ਜਿਹੜੀ ਫੀਸ ਰਹਿੰਦੀ ਹੈ, Public University ਦੇ ਵਿੱਚ ਐਡਮਿਨ ਚਾਰਜੇਸ ਹੁੰਦੇ ਆ ਸਿਰਫ, ਟਿਊਸ਼ਨ ਫੀਸ ਜ਼ੀਰੋ ਹੋ ਜਾਂਦੀ ਹੈ, ਬਟ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਚਾਰਜੇਸ ਰਹਿੰਦੇ ਨੇ ਜਿਹੜੇ ਕਿ ਤਿੰਨ ਸੌ ਡਾਲਰ ਤੋਂ ਤਿੰਨ ਹਜ਼ਾਰ ਡਾਲਰ ਤੱਕ ਹੋ ਸਕਦੇ ਨੇ, depending upon university to university.
ਜੀ।
ਸੋ Germany 'ਚ ਜਿਹੜੀ University ਦੀ ਐਡਮਿਨ ਚਾਰਜੇਸ ਹੈ ਉਹ ਤਿੰਨ ਸੌ, ਕਈ University ਤਿੰਨ ਸੌ ਡਾਲਰ ਲੈਂਦੀਆਂ ਸਮੈਸਟਰ ਦੇ, ਉਹ ਕੁਝ ਯੂਨੀਵਰਸਿਟੀਆਂ ਤਿੰਨ ਹਜ਼ਾਰ ਡਾਲਰ ਵੀ ਲੈਂਦੀਆਂ ਸਮੈਸਟਰ ਦੇ, depending upon university to university. ਜੇ ਆਪਾਂ ਇੰਗਲਿਸ਼ ਸਪੀਕਿੰਗ ਕੋਰਸ 'ਚ ਐਡਮਿਸ਼ਨ ਲੈਣੀ ਹੈ ਜਰਮਨ University 'ਚ, ਫਿਰ ਆਪਾਂ ਨੂੰ ਮੈਂ ਕਹਿ ਸਕਦਾ ਕਿ ਚਾਰ ਤੋਂ ਪੰਜ ਮਹੀਨੇ ਸਿਰਫ Offer Letter 'ਚ ਲੱਗ ਸਕਦੇ ਆ, because English speaking courses ਦੀ ਬਹੁਤ ਜ਼ਿਆਦਾ ਵੇਟਿੰਗ ਚੱਲ ਰਹੀ ਹੈ ਜਰਮਨ University 'ਚ। ਆਲਰੇਡੀ ਹਜ਼ਾਰਾਂ ਬੱਚੇ ਅਪਲਾਈ ਕਰ ਰਹੇ ਨੇ ਜਰਮਨ ਸਪੀਕਿੰਗ University 'ਚ ਜਿਹੜੇ ਕਿ ਇੰਗਲਿਸ਼ ਵਾਲੇ ਕੋਰਸਿਸ ਹੈਗੇ ਆ। ਬਟ ਜੇ ਤੁਸੀਂ ਜਰਮਨ ਲੈਂਗੁਏਜ ਕੀਤੀ ਹੋਈ ਹੈ ਤਾਂ ਸਾਨੂੰ ਐਡਮਿਸ਼ਨ ਜਲਦੀ ਮਿਲ ਸਕਦੀ ਹੈ। ਫਿਰ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਪਲੱਸ ਟੂ ਪਾਸ ਕੀਤੇ ਹੋਏ ਬੱਚੇ ਹੈਗੇ ਆ, ਉਹਨਾਂ ਨੂੰ ਤੇਰਾਂ ਸਾਲ ਦੀ ਪੜ੍ਹਾਈ ਕੰਪਲਸਰੀ ਹੈ, ਯਾਨੀ ਕਿ ਫਰਸਟ ਟੂ ਤੇਰਾਂ, ਪਰ ਆਪਾਂ ਕਰਦੇ ਹਾਂ ਬਾਰਾਂ ਸਾਲ ਦੀ ਪੜ੍ਹਾਈ। ਸੋ ਇਹ ਡਿਫਰੈਂਸ ਆ ਜਾਂਦਾ। ਇਸ ਲਈ ਜਿਹੜੇ Public University ਚ ਬੈਚਲਰ ਡਿਗਰੀ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇੱਕ ਫਾਊਂਡੇਸ਼ਨ ਈਅਰ ਕਰਨਾ ਪਏਗਾ, ਜਿਹਨੂੰ ਸਟੂਡੈਂਟ ਕੋਲੀਗ ਕਹੀਦਾ ਹੈ, ਸਟੂਡੈਂਟ ਕੋਲੀਗ ਕਹਿੰਦੇ ਆ ਫਾਊਂਡੇਸ਼ਨ ਈਅਰ ਨੂੰ। ਉਹਦੇ 'ਚ ਜਾਂ ਤਾਂ ਉਹ ਜਰਮਨ ਲੈਂਗੁਏਜ ਪਲੱਸ ਫਾਊਂਡੇਸ਼ਨ ਪੜ੍ਹ ਸਕਦੇ ਆ, ਨਹੀਂ ਤਾਂ ਤੇਰਾਂ ਸਾਲ ਦੀ ਜੇ ਤੁਹਾਡੀ ਪੜ੍ਹਾਈ ਨਹੀਂ ਹੈਗੀ ਤਾਂ ਤੁਹਾਨੂੰ Direct ਐਡਮਿਸ਼ਨ ਮਿਲਣੀ Public University 'ਚ ਕਾਫੀ ਜ਼ਿਆਦਾ ਇੰਪੋਸੀਬਲ ਹੈ। ਜਾਂ ਫਿਰ ਸਾਡੇ ਕੋਲ ਇਹ ਆਪਸ਼ਨ ਹੈ ਕਿ Public University 'ਚ ਅਸੀਂ ਤੁਹਾਨੂੰ ਫਾਊਂਡੇਸ਼ਨ ਈਅਰ ਪੜ੍ਹਾ ਦਾਂਗੇ, ਜਿਹਦੀ ਫੀਸ ਦੇਣੀ ਪਏਗੀ ਤੁਹਾਨੂੰ, ਔਰ ਉਸ ਤੋਂ ਬਾਅਦ ਦੀ ਫੀਸ ਸਾਰੀ ਮਾਫ ਹੋ ਜਾਏਗੀ। Public University 'ਚ ਜਿਹੜੀ ਬਾਅਦ ਦੀ ਬੈਚਲਰ ਡਿਗਰੀ ਦੀ ਫੀਸ ਹੈ, ਉਹ ਸਿਰਫ ਐਡਮਿਨ ਚਾਰਜੇਸ ਦੇ ਕੇ ਅਸੀਂ ਪੜ੍ਹ ਸਕਦੇ ਹਾਂ। ਬਟ ਜੇ ਅਸੀਂ ਇਸ ਐਡਮਿਸ਼ਨ ਨੂੰ ਦੇਖੀਏ ਤਾਂ ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਜਿਹੜੀ ਐਡਮਿਸ਼ਨ ਦਾ ਸਮਾਂ ਔਰ ਐਡਮਿਸ਼ਨ ਨੂੰ ਦੇਖੀਏ ਤਾਂ ਥੋੜਾ ਜਿਹਾ ਲੰਬਾ ਸਮਾਂ ਜ਼ਰੂਰ ਰਹੇਗਾ ਔਰ ਇਹਦੇ 'ਚ ਤੁਹਾਨੂੰ ਥੋੜਾ ਜਿਹਾ ਪੇਸ਼ੈਂਸ ਰਹਿਣੀ ਪਏਗੀ। ਬਟ ਅੱਜ ਦੀ ਡੇਟ 'ਚ ਅਸੀਂ ਜਰਮਨ Public University 'ਚ ਤੁਹਾਡੀ ਐਡਮਿਸ਼ਨ ਪ੍ਰੋਸੀਡ ਕਰ ਦਾਂਗੇ।
ਬਿਲਕੁਲ ਠੀਕ ਹੈ। ਅੱਛਾ, ਹੁਣ ਜੇ ਜਰਮਨ Public University 'ਚ ਐਡਮਿਸ਼ਨ ਲੈਣੀ ਹੈ ਤੇ ਪ੍ਰੋਫਾਈਲ ਸਟੂਡੈਂਟ ਦਾ ਹੁਣ ਕਿਹੋ ਜਿਹਾ ਹੋਣਾ ਚਾਹੀਦਾ?
seventy percent and above marks and six point five bands.
ਠੀਕ ਹੈ। ਔਰ ਜਿਵੇਂ ਤੁਸੀਂ ਪਹਿਲਾਂ ਦੱਸਿਆ, ਇੱਕ ਤਾਂ ਫਾਊਂਡੇਸ਼ਨ ਈਅਰ ਤੁਸੀਂ ਉਹਦੇ ਚ ਸਟੂਡੈਂਟ ਨੂੰ ਕਰਾਓਗੇ।
ਬੈਚਲਰ ਡਿਗਰੀ ਵਾਸਤੇ, ਬੈਚਲਰ ਡਿਗਰੀ ਕਰਨ ਵਾਸਤੇ ਆਪਾਂ ਨੂੰ ਫਾਊਂਡੇਸ਼ਨ ਈਅਰ ਕਰਨਾ ਪਏਗਾ, ਬਟ ਮਾਸਟਰ ਡਿਗਰੀ ਕਰਨ ਵਾਸਤੇ ਜੇ ਤੁਹਾਡੇ ਕੋਲ ਜਰਮਨ ਲੈਂਗੁਏਜ ਹੈਗੀ ਹੈ ਤਾਂ ਆਪਾਂ ਸਿੱਧਾ ਐਡਮਿਸ਼ਨ ਲੈ ਸਕਦੇ ਹਾਂ, ਔਰ ਜੇ ਤੁਹਾਡੇ ਕੋਲ ਜਰਮਨ ਲੈਂਗੁਏਜ ਨਹੀਂ ਹੈਗੀ ਹੈ ਤਾਂ ਵੀ ਕੁਝ Universities ਤੁਹਾਨੂੰ Public University 'ਚ ਐਡਮਿਸ਼ਨ ਇੰਗਲਿਸ਼ 'ਚ ਵੀ ਮਾਸਟਰ ਕੋਰਸਸ ਪੜ੍ਹਾ ਰਹੀਆਂ ਨੇ। ਬਟ ਉਹਦੇ 'ਚ ਜੇ ਤੁਸੀਂ ਕਹੋ ਕਿ ਤੁਸੀਂ ਕਿਸੇ ਪਾਰਟਿਕੂਲਰ ਜਗ੍ਹਾ ਤੇ ਪੜ੍ਹਨਾ ਚਾਹੁੰਦੇ ਹੋ, ਕਿਉਂਕਿ ਅੱਜ ਵੀ ਮੇਰੇ ਕੋਲ ਦੋ ਸਟੂਡੈਂਟਸ ਆਏ, ਉਹ ਕਹਿ ਰਹੇ ਸੀ ਕਿ ਅਸੀਂ ਇੱਕ ਪਾਰਟਿਕੂਲਰ ਲੋਕੇਸ਼ਨ ਤੇ ਪੜ੍ਹਨਾ ਚਾਹੁੰਦੇ ਹਾਂ, ਸੋ ਆਪਾਂ ਨੂੰ ਇੰਨਾ ਸਪੈਸੀਫਿਕ ਨਹੀਂ ਹੋ ਸਕਦੇ। ਸੋ ਸਾਨੂੰ ਪੰਜ ਤੋਂ ਛੇ Universities 'ਚ ਤੁਹਾਡੀ ਪ੍ਰੋਫਾਈਲ ਅਪਲਾਈ ਕਰਨੀ ਪਏਗੀ। ਉਹਦੇ 'ਚ Letter of recommendation, experience letters, ਜੇ ਤੁਸੀਂ ਕੋਈ Job ਕੀਤੀ ਹੋਈ ਹੈ, ਤੁਹਾਡੇ ਕੀ ਕਹਿੰਦੇ ਆ ਕਾਲਜ ਤੋਂ ਟਰਾਂਸਕ੍ਰਿਪਟਸ, ਸਾਰਾ ਕੁਝ ਚਾਹੀਦਾ ਹੋਏਗਾ। ਸੋ ਜੇ ਇੰਗਲਿਸ਼ ਸਪੀਕਿੰਗ ਮਾਸਟਰਸ ਅਸੀਂ ਕਰਨਾ ਚਾਹੁੰਦੇ ਹਾਂ ਤਾਂ ਉਹਨੂੰ ਸਮਾਂ ਲੱਗ ਸਕਦਾ ਨੱਬੇ ਟੂ ਇੱਕ ਸੌ ਵੀਹ ਡੇਜ਼।
ਬਿਲਕੁਲ ਠੀਕ ਹੈ। ਸੋ Public University ਦੇ ਲਈ ਬੈਚਲਰ ਦੇ ਲਈ ਫਾਊਂਡੇਸ਼ਨ ਈਅਰ, ਫਾਊਂਡੇਸ਼ਨ ਈਅਰ ਲਈ ਕੋਈ ਖਾਸ ਰਿਕੁਆਇਰਮੈਂਟ ਤਾਂ ਨਹੀਂ ਸਾਡੇ ਵਿਦਿਆਰਥੀਆਂ ਦੀ? ਇਹ ਕਿੰਨੀ ਦੇਰ ਦਾ ਹੁੰਦਾ ਹੈ?
ਇਹ ਵਨ ਈਅਰ ਦਾ।
ਵਨ ਈਅਰ ਦਾ ਮਤਲਬ ਇੱਕ ਤਰੀਕੇ ਨਾਲ ਜਿਹੜਾ ਥਰਟੀਨਥ ਈਅਰ ਹੈ ਉਹ ਫਾਊਂਡੇਸ਼ਨ ਈਅਰ ਫਾਊਂਡੇਸ਼ਨ ਈਅਰ।
ਬਿਲਕੁਲ। ਸੋ ਇਹ ਤੇਰਾਂ ਸਾਲ ਦੀ ਜਿਹੜੀ ਐਜੂਕੇਸ਼ਨ ਹੈ ਉਹ ਜਰਮਨ ਚ ਮੰਨੀ ਜਾਂਦੀ ਹੈ, ਉਹ ਬਾਰਾਂ ਸਾਲ ਦੀ ਐਜੂਕੇਸ਼ਨ ਨੂੰ ਬੈਚਲਰ ਡਿਗਰੀ ਚ ਐਡਮਿਸ਼ਨ ਨਹੀਂ ਦਿੰਦੇ।
ਓਕੇ, ਅੱਛਾ, ਇੱਕ ਸਾਲ ਜਿਹੜਾ ਫਾਊਂਡੇਸ਼ਨ ਈਅਰ ਹੋਣਾ ਹੈ ਇਹ ਜਰਮਨ ਲੈਂਗੁਏਜ ਦੇ ਵਿੱਚ ਹੋਣਾ ਜੀ?
ਇਹਦੇ ਚ ਜਰਮਨ ਲੈਂਗੁਏਜ ਪੜ੍ਹਾਈ ਜਾਏਗੀ ਬੱਚਿਆਂ ਨੂੰ, ਜਿਨ੍ਹਾਂ ਨੇ ਇੰਗਲਿਸ਼ 'ਚ ਵੀ ਪੜ੍ਹਾਈ ਕੀਤੀ ਹੋਈ ਹੈ ਉਹਨਾਂ ਨੂੰ ਜਰਮਨ ਲੈਂਗੁਏਜ ਪੜ੍ਹਾਈ ਜਾਏਗੀ।
ਬਿਲਕੁਲ। ਇਹਦਾ ਮੋਟਾ-ਮੋਟਾ ਬੈਨੀਫਿਟ ਕੀ ਹੈ ਭਾਟੀਆ ਜੀ ਇਸ ਤੋਂ ਇਲਾਵਾ?
ਜੀ, ਫਾਊਂਡੇਸ਼ਨ ਈਅਰ ਦਾ ਇਹ ਬੈਨੀਫਿਟ ਹੈ ਸਰ ਕਿ ਬੈਚਲਰ ਡਿਗਰੀ ਫ੍ਰੀ ਹੋ ਜਾਏਗੀ ਬੱਚੇ ਦੀ।
ਓਕੇ ਓਕੇ ਅੱਛਾ,
ਉਹ 'ਚ ਟਿਊਸ਼ਨ ਫੀਸ ਨਹੀਂ ਦੇਣੀ ਪਏਗੀ ਬੱਚੇ ਨੂੰ।
ਓਕੇ, ਮਤਲਬ ਵਿਦਿਆਰਥੀ ਇੱਕ ਸਾਲ ਦਾ ਅਗਰ ਫਾਊਂਡੇਸ਼ਨ ਈਅਰ ਕਰਦੇ ਨੇ ਤੇ ਉਹਨਾਂ ਕੋਲੇ ਫਿਰ ਬੈਚਲਰ ਡਿਗਰੀ ਦੇ ਵਿੱਚ ਉਹਨਾਂ ਨੂੰ ਫ੍ਰੀ ਇੱਕ ਤਰੀਕੇ ਨਾਲ ਐਜੂਕੇਸ਼ਨ ਹੋ ਜਾਏਗੀ।
ਐਡਮਿਨ ਚਾਰਜੇਸ ਰਹਿਣਗੇ ਜਿਹੜੇ ਕਿ ਤਿੰਨ ਸੌ ਤੋਂ ਤਿੰਨ ਹਜ਼ਾਰ ਯੂਰੋ ਤੱਕ ਹੋ ਸਕਦੇ ਆ, ਬਟ ਉਹ ਡਿਪੈਂਡ ਕਰਦਾ, ਨਾਰਮਲੀ ਤਿੰਨ ਸੌ ਤੋਂ ਹਜ਼ਾਰ ਯੂਰੋ ਦੇ ਵਿੱਚ ਵਿੱਚ ਹੀ ਰਹਿੰਦੇ ਐਡਮਿਨ ਚਾਰਜੇਸ ਪਰ ਸਮੈਸਟਰ।
ਚਲੋ, ਮਤਲਬ ਉਹ ਤਾਂ ਫਿਰ ਉਹ ਜਿਹੜੇ ਐਡਮਿਨ ਚਾਰਜੇਸ ਨੇ ਉਹ ਤਾਂ ਬੜੇ ਰੀਜ਼ਨੇਬਲ ਹੋ ਗਏ ਨਾ ਜੀ। ਉਸ ਤੋਂ ਬਾਅਦ ਇਹ ਡਿਗਰੀ ਕਿੰਨੀ ਕਿੰਨੀ ਦੇਰ ਦੀ ਹੋਏਗੀ ਜੀ? ਤਿੰਨ ਸਾਲ ਹੋਣਗੇ ਉਸ ਤੋਂ ਬਾਅਦ?
ਤਿੰਨ ਸਾਲ ਦੀ ਸਰ।
ਫਾਊਂਡੇਸ਼ਨ ਈਅਰ ਇੱਕ ਸਾਲ ਪਲੱਸ ਤਿੰਨ ਸਾਲ, ਮਤਲਬ ਇੱਕ ਤਰੀਕੇ ਨਾਲ। ਅੱਛਾ, ਜਿਹੜੀ ਫਾਊਂਡੇਸ਼ਨ ਈਅਰ ਹੈ ਉਹਦੀ ਫੀਸ ਜਾਏਗੀ University ਕੋਲੇ?
ਹਾਂਜੀ, ਫਾਊਂਡੇਸ਼ਨ ਈਅਰ ਦੀ ਸਾਨੂੰ ਫੀਸ ਦੇਣੀ ਪਏਗੀ ਜਿਹੜੀ ਦਸ ਤੋਂ ਗਿਆਰਾਂ ਹਜ਼ਾਰ ਯੂਰੋ ਹੋ ਸਕਦੀ ਹੈ।
ਬਿਲਕੁਲ ਠੀਕ ਹੈ। ਚਲੋ, ਮਤਲਬ ਫਾਊਂਡੇਸ਼ਨ ਈਅਰ ਕਰਨ ਤੋਂ ਬਾਅਦ ਤਿੰਨ ਸਾਲ ਦੀ ਡਿਗਰੀ ਹੈ ਜਿਹੜੀ ਉਹ ਇੱਕ ਤਰੀਕੇ ਨਾਲ ਫ੍ਰੀ ਹੈ। ਸੋ ਇਹਦੇ ਲਈ intakes German German Public University ਦੇ?
ਸਰ, ਨਾਰਮਲੀ ਸਾਰਿਆਂ ਦੇ ਇਨਟੇਕਸ ਜਿਹੜੇ ਹੁੰਦੇ ਆ ਉਹ ਮੇਜਰ ਇਨਟੇਕਸ ਇਹੀ ਹੈ, ਸਤੰਬਰ, ਮਈ ਔਰ ਜਨਵਰੀ।
ਜੀ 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 ਚਲੋ, thank you so much. So students, ਬਹੁਤ ਹੀ ਵਧੀਆ ਇਹ ਜਸਮੀਤ ਭਾਟੀਆ ਜੀ ਨੇ ਇੱਕ Offer ਸਾਡੇ ਸਟੂਡੈਂਟਸ ਲਈ ਲਿਆਂਦੀ ਹੈ। ਸੋ ਮੈਨੂੰ ਲੱਗਦਾ ਹੈ ਇਸ ਵੀਡੀਓ ਦੇ ਜ਼ਰੀਏ ਇਹਨੂੰ ਸਮਝ ਕੇ ਬਹੁਤ ਸਾਰੇ ਸਟੂਡੈਂਟਸ ਨੇ ਜਿਨ੍ਹਾਂ ਨੂੰ ਇਸ ਪਾਸੇ ਸੋਚਣ ਦੀ ਲੋੜ ਹੈ। ਸੋ ਬਹੁਤ ਹੀ ਇੱਕ ਤਰੀਕੇ ਨਾਲ ਸਟੂਡੈਂਟਸ ਦਾ ਬੈਨੀਫਿਟ ਹੈ ਜਦੋਂ ਉਹ ਫਾਊਂਡੇਸ਼ਨ ਈਅਰ ਕਰ ਲੈਣਗੇ Germany ਦਾ। ਜਸਮੀਤ ਜੀ, ਕੱਲ੍ਹ ਨੂੰ Germany ਦੇ ਵਿੱਚ ਉਹਨਾਂ ਨੂੰ ਕੰਮ ਦੇ ਮੌਕੇ ਕਿਸ ਰੂਪ 'ਚ ਇਹਦੇ ਨਾਲ ਵੱਧ ਸਕਦੇ ਨੇ, ਜਾਂ ਅਗਰ ਉਹਨਾਂ ਦੀ ਸੈਟਲਮੈਂਟ ਦੀ ਗੱਲ ਕਰੀਏ ਤਾਂ?
ਸੀ ਦੇਖੋ, Germany ਇਸ Time ਤੇ ਬਹੁਤ ਜ਼ਿਆਦਾ, ਜਿਹਨੂੰ ਕਹੀਏ ਕਿ ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਆ ਕਿ ਬੇਬੀ ਬੂਮਰਸ ਹੈਗੇ ਆ, ਬਹੁਤ ਸਾਰੇ ਲੋਕ Germany 'ਚ ਰਿਟਾਇਰ ਹੋ ਰਹੇ ਨੇ ਔਰ ਆਉਣ ਵਾਲੇ ਸਮੇਂ 'ਚ ਘੱਟੋ ਘੱਟ ਨਹੀਂ ਤਾਂ ਅੱਠ ਲੱਖ ਨੌਕਰੀਆਂ ਉੱਥੇ ਅਵੇਲੇਬਲ ਹੈਗੀਆਂ। ਸੋ ਸਟੂਡੈਂਟਸ, ਕੀ ਕਹਿੰਦੇ ਆ, ਮੈਂ ਸਾਰਿਆਂ ਨੂੰ ਕਹਾਂਗਾ ਕਿ ਇਸ Time ਜੇ ਅਸੀਂ Germany 'ਚ ਪੜ੍ਹਦੇ ਹਾਂ ਔਰ ਜੇ ਕਿਸੇ Public University 'ਚ ਪੜ੍ਹ ਲੈਂਦੇ ਹਾਂ ਤਾਂ ਫਿਊਚਰ ਜਿਹੜਾ ਹੈਗਾ ਬਹੁਤ ਹੀ ਵਧੀਆ।
ਬਿਲਕੁਲ ਠੀਕ ਹੈ।
ਸੋ ਜੇ ਅਸੀਂ ਗੱਲ ਕਰੀਏ ਤਾਂ ਇਹ ਕਹਿੰਦੇ ਆ ਹੋਰ ਸਾਰੀ ਚੀਜ਼ਾਂ ਦੀ, ਤਾਂ Germany 'ਚ ਮਾਸਟਰ ਡਿਗਰੀ ਕਰਨ ਦਾ ਤੁਸੀਂ ਦੇਖ ਸਕਦੇ ਹੋ ਕਿ German technology is acceptable all over the world and German is a strong economy, top seven countries 'ਚ ਦੁਨੀਆ ਦੇ ਆਂਦਾ ਹੈ, ਤਾਂ ਤੁਹਾਨੂੰ ਇੱਕ ਐਕਸੈਸਿਬਿਲਟੀ ਮਿਲ ਜਾਂਦੀ ਹੈ ਸਾਰੀ ਦੁਨੀਆ ਦੀ ਔਰ ਜੇ ਤੁਸੀਂ ਜਰਮਨ ਲੈਂਗੁਏਜ ਕਰ ਲੈਂਦੇ ਹੋ ਤਾਂ PR ਲੈਣੀ ਬਹੁਤ ਆਸਾਨ ਹੈ।
ਬਿਲਕੁਲ ਠੀਕ ਹੈ। ਚਲੋ, thank you so much. So screen ਤੇ ਨੰਬਰ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ, ਤੁਸੀਂ ਜਸਮੀਤ ਜੀ ਦੇ ਨਾਲ ਸੰਪਰਕ ਕਰੋ। ਤੁਸੀਂ WhatsApp ਤੇ ਵੀ ਆਪਣਾ ਪ੍ਰੋਫਾਈਲ ਭੇਜ ਸਕਦੇ ਹੋ। ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਤੁਸੀਂ ਜਸਮੀਤ ਜੀ ਦੇ ਨਾਲ ਆਨਲਾਈਨ ਵੀ ਸੰਪਰਕ ਕਰ ਸਕਦੇ ਹੋ। Thank you so much, sir.
Thank you so much, sir. Thank you.